ਤੁਹਾਡੇ ਹੱਕ ਦੇ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ।
ਜੇ ਇਸ ਵਾਰ punjab ਹਰਿਆਣਾ ਰਲ ਕੇ ਦਿੱਲੀ ਨਾ ਗਿਆ ਤਾਂ ਇਹਨਾਂ ਦੇ
ਤੁਹਾਨੂੰ ਗੱਲਬਾਤ ਦੱਸਤੀ ਹੈ। ਮੈਨੂੰ ਇਹ ਲੱਗਦਾ ਵੀ ਨੌਜਵਾਨਾਂ ਨੂੰ ਬਾਹਰਾਂ ਵਿੱਚ ਜਾਣ ਦੀ ਲੋੜ ਨਹੀਂ ਜਾਂ ਇੱਧਰ ਜਾਣ ਦੀ ਲੋੜ ਨਹੀਂ। ਆਪਣੇ ਮੰਗਲ ਵਹੀਕਲ ਆ ਸਾਰੇ। ਪਹਿਲੀ ਗੱਲ ਤਾਂ ਇਹ ਆ, ਪ੍ਰਸ਼ਾਸਨ ਆਟੋਮੈਟਿਕ ਆਪਦਾ ਜਿਹੜਾ ਸਾਡਾ ਰਸਤਾ ਖੋਲ ਦੇ। ਆ ਹੁਣੇ ਹੁਣੇ ਤੁਹਾਡੇ ਹੱਕ ਦੇ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੂੰ ਝਾੜਾਂ ਪਈਆਂ ਨੇ ਕਿ ਕਿਸਾਨ 13 ਤਰੀਕ ਨੂੰ ਆ ਰਹੇ ਨੇ, ਤੁਸੀਂ 9 ਦੇ ਰੋਡ ਬੰਦ ਕੀਤੇ ਹੋਏ ਆ। ਤੁਹਾਡੀ ਥੋੜੀ ਜਿਹੀ ਜਿੱਤ ਵੱਲ ਵੱਧ ਰਹੇ ਆ। ਆਪਾਂ ਜਾਬਤੇ 'ਚ ਰਹਿ ਕੇ ਅਸੀਂ ਮੂਹਰੇ ਜਾਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਰਸਤਾ ਆਪ ਖੋਲ ਦਿਓ, ਨਹੀਂ ਸਾਡੇ ਨੌਜਵਾਨ ਅਸੀਂ ਮੂਹਰੇ ਹੋ ਕੇ ਆਪੇ ਖੋਲ ਲਾਂਗੇ। ਤਾਂ ਇਸ ਕਰਕੇ ਆਹ ਕਾਹਲੀ ਨਾ ਕਰੋ। ਹਮੇਸ਼ਾ ਸਰਕਾਰ ਦੀ ਕੋਸ਼ਿਸ਼ ਹੁੰਦੀ ਆ ਆਪਾਂ ਨੂੰ ਖਿੰਡਾਉਣ ਦੀ, ਆਪਾਂ ਖਿੰਡਣਾ ਨਹੀਂ। ਜਿਹੜੇ ਆਪਣੇ ਟਰੈਕਟਰ ਹੈ ਉਹਨਾਂ ਨੂੰ ਮੂਹਰੇ ਲਾਵਾਂਗੇ, ਟੋਚਨ ਵੀ ਹੈਗੇ ਆਪਣੇ ਕੋਲੇ, ਆਪੇ ਖਿੱਚ ਕੇ ਪਰੇ ਕਰਾਂਗੇ। ਪਰ ਤੁਸੀਂ ਆਪਦਾ ਜਿਹੜਾ ਆ ਸੜਕ ਨਹੀਂ ਖਾਲੀ ਕਰਨੀ। ਸਾਡੇ ਤੇ ਗੋਲੀਆਂ ਮਾਰਨੀਆਂ, ਲਾਠੀਆਂ ਮਾਰਨੀਆਂ, ਅਥਰੂ ਗੈਸ ਸਿੱਟਣੇ ਸਿੱਟ ਲਏ, ਪਰ ਅਸੀਂ ਕਹਿੰਦੇ ਹਾਂ ਹੁਣ ਵੀ ਜਿਹੜਾ ਖੇਤੀ ਮੰਤਰੀ ਦਾ ਬਿਆਨ ਆਇਆ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਤੇ ਕਿਸਾਨ ਕਦੇ ਗੱਲਬਾਤ ਲਈ ਭੱਜੇ ਨਹੀਂ। ਸਾਡੇ ਦੋਨਾਂ ਫੋਰਮਾਂ ਦੇ ਆਗੂ ਸ਼ੰਭੂ ਵਾਲੇ ਬਾਰਡਰ ਤੇ ਪੰਧੇਰ ਸਿੰਘ ਡੱਲੇਵਾਲ ਸਾਹਿਬ ਦੋਨੇ ਉੱਥੇ ਨੇ ਤੇ ਤੜਕੇ ਦੇ 8 ਵਜੇ ਦੇ ਅਥਰੂ ਗੈਸ ਸਿੱਟਣ ਲੱਗੇ ਨੇ।
ਭਾਈ ਓਏ, ਤਾਰੀਏ ਫੋਟੋ। ਫੋਟੋ ਤਾਂ ਨਹੀਂ, ਵੀਡੀਓ। ਫੋਟੋ ਫੋਟੋ ਤਰ ਦੇ।
ਇੰਨੇ ਪੈਸਿਆਂ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਦੀਆਂ ਨੇ, ਪਰ ਕਿਸਾਨਾਂ ਨੂੰ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਆ। ਤਾਂ ਇਹ ਜਿਹੜਾ ਲੋਕਾਂ ਦਾ ਜੋਸ਼, ਲੋਕਾਂ ਦੀਆਂ ਮੰਗਾਂ, ਉਹ ਜਿਹੜਾ 2020 ਤੋਂ ਲੱਗਿਆ ਹੋਇਆ ਮੋਰਚਾ, ਅੱਜ ਜਿਹੜੇ ਲੋਕ ਖਾਸ ਕਰਕੇ ਕਾਮਰੇਡ ਵਿਚਾਰਧਾਰਾ ਵਾਲੇ ਲੋਕ ਜਿਹੜੇ ਕਹਿੰਦੇ ਸੀ ਮੁੜ ਕੇ ਨਹੀਂ ਇਕੱਠ ਹੋਣਾ, ਲੋਕਾਂ ਨੇ ਦਿੱਲੀ ਨਹੀਂ ਜਾਣਾ, ਆਹ ਦੇਖੋ ਭਰਾਵੋ ਰੋਡ ਭਰੇ ਵੇ 10-10 20-20 ਮਿੰਟ ਤੱਕ। ਤਾਂ ਇਸ ਕਰਕੇ ਕਿਸਾਨ ਆਗੂ ਸਿਆਣਾ ਚਾਹੀਦਾ, ਲੋਕਾਂ ਨੂੰ ਸਿਹਤ ਠੀਕ ਚਾਹੀਦੀ ਹੈ। ਮੰਗਾਂ ਹਰ ਵੇਲੇ ਮਨਾਈਆਂ ਜਾ ਸਕਦੀਆਂ। ਅੱਜ ਇਲੈਕਸ਼ਨਾਂ ਦਾ ਵੇਲਾ, ਮਜਬੂਰੀ ਆ ਸਰਕਾਰ ਦੀ, ਕਿੰਨੀ ਮਰਜ਼ੀ ਸਾਨੂੰ ਕੁੱਟ ਲੈ। ਇਸ ਕਰਕੇ ਅਸੀਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨੂੰ ਇੱਧਰ ਜਾਂ ਇੱਧਰ ਜਾਣ ਦੀ ਲੋੜ ਨਹੀਂ। ਘੰਟਾ 2 ਘੰਟੇ ਛੱਡ ਲੈਣ ਦੇ, ਜਿੰਨੇ ਅਥਰੂ ਗੈਸ ਹੈ ਆਪੇ ਮੁੱਕ ਜਾਣਗੇ, ਆਪਾਂ ਚੱਲਾਂਗੇ ਬੇਫਿਕਰੀ ਨਾਲ। ਧੰਨਵਾਦ।
ਦੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ।
ਬਈ ਆਵਾਜ਼ ਕਮ ਹੈ, ਨਾਰਾ में जोश दिखाओ। ਕਿਸਾਨ ਏਕਤਾ, ਕਿਸਾਨ ਏਕਤਾ, ਤਿਆਰ ਹੋ,
ਤਿੰਨ ਤਾਂ ਟੁੱਟ ਗਏ। ਕਿਹੜੇ ਕਿਹੜੇ? ਤਿੰਨ ਗੇਟ ਤਾਂ ਤੋੜਤੇ, ਨੌ ਨੇ।
ਨੌ ਗੇਟ।
ਸੋ ਕਾਕਾ।
ਫਤਿਹ। ਲੈ ਵੀ ਯੋਧੇ, ਜੱਦੋ ਜਹਿਦ ਜਾਰੀ ਆ। ਅੱਧਾ ਦਾ ਪੱਟਤਾ ਬਾਰਡਰ ਤੇ ਅੱਧਾ ਹੀ ਰਹਿ ਗਿਆ। ਐ ਮੰਨ ਲਓ ਹਾਥੀ ਸਿੱਟ ਲਿਆ, ਪੂਛ ਜੀ ਰਹਿ ਗਈ ਆ। ਕੱਲ ਨੂੰ ਮੇਰਾ ਵੀਰ ਖਿੱਚ ਦਿਓ ਵਹੀਰਾਂ ਇੱਧਰ ਨੂੰ, ਜਿਹਦੇ ਨੇੜੇ ਸ਼ੰਭੂ ਲੱਗਦਾ ਸ਼ੰਭੂ ਪਹੁੰਚ ਜਿਓ, ਜਿਹਦੇ ਨੇੜੇ ਪਿੰਡਾਂ ਦੇ ਖਨੌਰੀ ਲੱਗਦਾ ਖਨੌਰੀ ਪਹੁੰਚ ਜਿਓ। ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਹਰ ਹਾਲ ਦੇ ਵਿੱਚ ਦਿੱਲੀ ਪਹੁੰਚਣਾ। ਇਹਨਾਂ ਦਾ ਜ਼ੋਰ ਲੱਗਿਆ ਵਾ ਵੀ ਦਿੱਲੀ ਜਾਣ ਨਹੀਂ ਦੇਣਾ। ਇਹਨਾਂ ਦੇ ਵੀ ਇੰਤਜ਼ਾਮ ਐਤਕੀ ਸਖਤ ਹੈ ਤੇ ਆਪਾਂ ਵੀ ਉਦੋਂ ਸਖਤ ਹੋ ਕੇ ਆਉਣਾ। ਹਰ ਹਾਲ ਦੇ ਵਿੱਚ ਆਪਾਂ ਦਿੱਲੀ ਜਾਣਾ ਹੀ ਜਾਣਾ, ਕਿਉਂਕਿ ਇੱਕ ਵਾਰੀ ਖਿਆਲ ਰੱਖਿਓ ਮੇਰੀ ਗੱਲ ਦਾ, ਜੇ ਇਸ ਵਾਰ punjab ਹਰਿਆਣਾ ਰਲ ਕੇ ਦਿੱਲੀ ਨਾ ਗਿਆ ਤਾਂ ਇਹਨਾਂ ਦੇ ਭਰਾਵੋ ਮੂੰਹ ਪੈਣੇ ਆ ਮੂੰਹ, ਇਹ ਗੱਲ ਯਾਦ ਰੱਖਿਓ। ਮਨੋਬਲ ਇਹਨਾਂ ਦਾ ਉੱਚਾ ਹੋਣਾ, ਆਪਣਾ ਡਿੱਗਣਾ। ਤੇ ਅੱਜ ਜਿਹੜੇ ਅਸੀਂ ਬੈਠੇ ਘਰਾਂ 'ਚ ਸੋਚੀ ਜਾਂਦੇ ਆ ਨਾ ਵੀ ਆਪਾਂ ਕੀ ਲੈਣਾ, ਫਿਰ ਭੁੱਲ ਜਿਓ ਇਹਨਾਂ ਅੰਬਾਨੀਆਂ ਅਡਾਨੀਆਂ, ਇਹਨਾਂ ਵੱਡੇ ਘਰਾਣਿਆਂ ਕੋਲੋਂ ਤੁਹਾਡੀਆਂ ਨਾ ਜ਼ਮੀਨਾਂ ਬਚਣ, ਨਾ ਤੁਹਾਡਾ ਰੁਜ਼ਗਾਰ ਬਚੇ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਮੇਰੀ ਗੱਲ ਚੇਤੇ ਰੱਖਿਓ, ਜੇ ਆਪਾਂ ਅੱਜ ਵੀ ਨਾ ਉੱਠ ਕੇ ਆਪਣੇ ਬਜ਼ੁਰਗਾਂ ਦੇ ਨਾਲ, ਆਪਣੇ ਨੌਜਵਾਨ ਭਰਾਵਾਂ ਦੇ ਨਾਲ ਨਾ ਖੜੇ ਤਾਂ। ਅਫਵਾਹਾਂ ਬਹੁਤ ਫੈਲਾਈ ਜਾਂਦੇ ਆ, ਅੱਜ ਚਾਰ ਜੀ ਇੱਥੇ ਕਿਸਾਨ ਸ਼ਹੀਦ ਹੋ ਗਏ ਜੀ, ਮਾਰੇ ਗਏ ਜੀ ਸ਼ੰਭੂ ਤੇ। ਕੁਝ ਨਹੀਂ ਹੋਇਆ ਬਾਈ, ਸੱਟਾਂ ਬਹੁਤ ਦੇ ਲੱਗੀਆਂ ਨੇ। ਆਹੀ ਕੁਝ ਹੋ ਰਿਹਾ ਨਾ, ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਆਂ ਕਿ ਦਿੱਲੀ ਸਾਨੂੰ ਬਾਰ-ਬਾਰ ਜ਼ਖਮ ਦਿੰਦੀ ਆ। ਅੱਜ ਲੱਤਾਂ ਵੀ ਟੁੱਟੀਆਂ ਨੇ ਬਹੁਤ ਬੰਦਿਆਂ, ਤੁਸੀਂ ਵੀਡੀਓ ਦੇਖ ਲਈਆਂ ਹੋਣਗੀਆਂ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅੱਥਰੂ ਗੈਸ ਵੀ ਮਾਰੀ ਗਈ, ਡਾਂਗਾਂ ਨਾਲ ਲੋਕਾਂ ਦੀਆਂ ਲੱਤਾਂ ਤੋੜੀਆਂ ਗਈਆਂ ਕੁੱਟ ਕੇ, ਸੂਏ ਵੀ ਮਾਰੇ ਗਏ ਆ ਟਰੈਕਟਰਾਂ ਦੇ ਵਿੱਚ। ਜਾਣੇ ਮੈਂ ਕਹਿੰਦਾ ਕੋਈ ਕਸਰ ਛੱਡੀ ਨਹੀਂ। ਅੱਜ ਕਈ ਪੱਤਰਕਾਰ ਵੀ ਜ਼ਖਮੀ ਹੋਏ ਆ। ਸੋ ਪਰ ਕੋਈ ਗੱਲ ਨਹੀਂ, ਸੰਘਰਸ਼ਾਂ ਦੇ ਵਿੱਚ ਇਹਨਾਂ ਨੇ ਜ਼ਬਰ ਕਰਨਾ, ਇਹਨਾਂ ਦੇ ਜ਼ਬਰ ਦਾ ਜਵਾਬ ਆਪਾਂ ਸਬਰ ਨਾਲ ਦੇਣਾ। ਆ ਜਾਓ ਮੇਰਾ ਵੀਰ, ਜਿੰਨੇ ਵੀ ਨੌਜਵਾਨਾਂ ਨੂੰ ਖਾਸ ਤੌਰ ਤੇ ਮੇਰੀ ਅਪੀਲ ਹੈ, ਕਿਉਂਕਿ ਨੌਜਵਾਨ ਹੀ ਮੋਰਚਿਆਂ ਦੀ ਜਿੰਦ ਜਾਨ ਹੁੰਦੇ ਆ। ਪਿਛਲੇ ਵਾਰੀ ਵੀ ਆਪਾਂ ਦੇਖਿਆ ਵੀ 2020 ਦੇ ਵਿੱਚ ਜਦੋਂ ਆਪਾਂ ਦਿੱਲੀ ਨੂੰ ਗਏ ਆ ਤਾਂ ਨੌਜਵਾਨਾਂ ਨੇ ਜਿਹੜੀ ਉਹ ਦਿੱਲੀ ਤੱਕ ਮੋਰਚੇ ਨੂੰ ਫਤਿਹ ਕੀਤਾ। ਸੋ ਨੌਜਵਾਨੋ, ਤੁਹਾਨੂੰ ਅਪੀਲ ਆ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ ਨੂੰ ਆਪਾਂ ਇਹ ਮੋਰਚਾ ਜਿਹੜਾ ਬਾਰਡਰ ਬਣਾਇਆ ਹੋਇਆ, ਜਿਹੜੇ ਬੈਰੀਕੇਡ ਲਾਏ ਹੋਏ ਨੇ, ਜਿਹੜੀਆਂ ਕੰਧਾਂ ਕੱਢੀਆਂ ਹੋਈਆਂ, ਤਾਰਾਂ ਵਿਛਾਈਆਂ ਹੋਈਆਂ, ਇਹਨੂੰ ਤੋੜ ਕੇ ਇਹ ਮੋਰਚਾ ਕੱਲ ਨੂੰ ਫਤਿਹ ਹਰ ਹਾਲ 'ਚ ਕਰਨਾ ਹੈ। ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੀ ਤੁਹਾਨੂੰ ਨੇੜੇ ਲੋਟ ਲੱਗਦਾ ਸ਼ੰਭੂ ਜਾਂ ਖਨੌਰੀ, ਉੱਥੇ ਪਹੁੰਚ ਜਾਓ ਵੀਰ। ਕੋਈ ਹੋਰ ਗੱਲਬਾਤ ਵੀਰੇ ਕਹਿਣੀ ਚਾਹੁੰਦੇ ਹੋ?
ਪਾਣੀ।
ਹਾਂ, ਇੱਕ ਹੋਰ ਅਪੀਲ ਆ ਹੱਚ, ਅੱਥਰੂ ਗੈਸ ਜਿਹੜੇ ਗੋਲੇ ਸਿੱਟਦੇ ਆ ਨਾ, ਉਹਦੇ ਨਾਲ ਸਮੱਸਿਆ ਆਉਂਦੀ ਆ ਵੀ ਉਹ ਸਿੱਟਦੇ ਆ ਤੇ ਬਹੁਤ ਅੱਖਾਂ ਨੂੰ ਸੰਘ ਨੂੰ ਚੜ੍ਹਦਾ, ਜਿੰਨਾ ਪਾਣੀ ਲਾਉਂਦੇ ਆ ਅੱਖਾਂ ਨੂੰ ਉਨਾ ਹੀ ਉਹ ਮੱਚਦਾ ਹੈ। ਕਈ ਤਾਂ ਅੱਜ ਬੇਹੋਸ਼ ਵੀ ਹੋਏ ਆ ਜਦੋਂ ਗੋਲੇ ਸਿੱਟੇ ਆ। ਮੇਰਾ ਵੀ ਜਿਹਦੇ ਕੋਲ ਢੋਲ ਆ ਆਪਣੇ ਵੱਡੇ ਸਪਰੇਅ ਵਾਲੇ, ਉਹ ਜ਼ਰੂਰ ਨਾਲ ਲੈ ਕੇ ਆਇਓ, ਉਹਨਾਂ ਦੀ ਬਹੁਤ ਲੋੜ ਹੈ। ਕਿਉਂਕਿ ਢੋਲ ਦੇ ਨਾਲ ਜਿੰਨਾ ਪਾਣੀ ਛਿੜਕਾਂਗੇ, ਪਾਣੀ ਛਿੜਕਣ ਦੇ ਨਾਲ ਉੱਤੇ ਗਿੱਲੀ ਬੋਰੀ ਸੁੱਟਣ ਦੇ ਨਾਲ ਉਹਦੀ ਜਿਹੜੀ ਗੈਸ ਜੀ ਆ ਉਹ ਖਤਮ ਹੋ ਜਾਂਦੀ ਆ। ਸੁਖਦੇਵ ਅਪੀਲ ਆ ਕਿ ਵੱਧ ਤੋਂ ਵੱਧ ਤੁਸੀਂ ਢੋਲ ਪਾਣੀ ਵਾਲੇ ਨਾਲ ਲੈ ਕੇ ਆਉਣਾ, ਸਪਰੇਅ ਵਾਲੇ ਜਿਹੜੇ ਢੋਲ ਹੁੰਦੇ ਆ ਉਹ ਢੋਲ ਨਾਲ ਲੈ ਕੇ ਆਉਣੇ ਤਾਂ ਕਿ ਪਾਣੀ ਨਾਲ ਜਿਹੜੀ ਉਹਦੀ ਗੈਸ ਆ ਉਹਨੂੰ ਖਤਮ ਕੀਤਾ ਜਾ ਸਕੇ।
ਨਾਲ ਬੋਰੀਆਂ।
ਬੋਰੀਆਂ ਵੀ, ਹਾਂ ਬੋਰੀਆਂ, ਜੇਸੀਬੀ, ਜੇਸੀਬੀਆਂ ਦੀ ਵੀ ਲੋੜ ਆ ਵੀ ਜਿੰਨਾ ਭਰਾਵਾਂ ਕੋਲ ਜੇਸੀਬੀਆਂ ਹੈਗੀਆਂ ਨੇ ਉਹ ਵੀ ਲੈ ਕੇ ਆਓ। ਵੈਸੇ ਸਾਨੂੰ ਪਤਾ ਲੱਗਿਆ ਵੀ ਅੱਜ ਕੋਈ ਜੇਸੀਬੀਆਂ ਸਾਡੇ punjab ਚੋਂ ਲੈ ਕੇ ਵੀ ਆਏ ਸੀ ਭਰਾ, ਪਰ ਇੱਥੇ ਪਿੱਛੇ ਕਿਤੇ ਇੱਥੇ ਪੈਂਦਾ ਕੋਈ ਸ਼ੈਲਰ ਜਿਹਾ ਪੈਂਦਾ ਖਨੌਰੀ ਵਾਲੇ ਪਾਸੇ, ਪੈਲਸ ਜਿਹਾ ਵੀ ਪੈਂਦਾ, ਉੱਥੇ ਵੀ ਰੋਕੀਆਂ ਗਈਆਂ ਕਹਿੰਦੇ ਜੇਸੀਬੀਆਂ ਪੁਲਿਸ ਵੱਲੋਂ। ਸੋ ਕੋਈ ਗੱਲ ਨਹੀਂ ਬਾਈ, ਜੇਸੀਬੀਆਂ ਜਿਹੜੀਆਂ ਭਰਾਵਾਂ ਕੋਲ ਹੈਗੀਆਂ, ਕਿਉਂਕਿ ਇਸ ਤਰੀਕੇ ਨਾਲ ਜਿਹੜੇ ਮਜ਼ਬੂਤ ਕੀਤਾ ਹੋਇਆ ਨਾ ਕੰਮ, ਉਹ ਜੇਸੀਬੀਆਂ ਹੀ ਪੱਟਣਗੀਆਂ। ਸੋ ਅਪੀਲ ਆ ਜਿਹੜੇ ਬੰਦੇ ਕੋਲ ਜਿਹੜਾ ਵੀ ਸਾਧਨ ਹੈਗਾ ਬਾਈ, ਤੇ ਕੱਲ ਨੂੰ ਲੈ ਕੇ ਮੇਰਾ ਵੀਰ ਇੱਥੇ ਪਹੁੰਚ ਜਾਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਪਹਿਲੀ ਗੱਲ ਤਾਂ ਇਹ ਆ, ਪ੍ਰਸ਼ਾਸਨ ਆਟੋਮੈਟਿਕ ਆਪਦਾ ਜਿਹੜਾ ਸਾਡਾ ਰਸਤਾ ਖੋਲ ਦੇ। ਆ ਹੁਣੇ ਹੁਣੇ ਤੁਹਾਡੇ ਹੱਕ ਦੇ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੂੰ ਝਾੜਾਂ ਪਈਆਂ ਨੇ ਕਿ ਕਿਸਾਨ 13 ਤਰੀਕ ਨੂੰ ਆ ਰਹੇ ਨੇ, ਤੁਸੀਂ 9 ਦੇ ਰੋਡ ਬੰਦ ਕੀਤੇ ਹੋਏ ਆ, ਤੁਹਾਡੀ ਥੋੜੀ ਜਿਹੀ ਜਿੱਤ ਵੱਲ ਵੱਧ ਰਹੇ ਆ। ਆਪਾਂ ਜਾਬਤੇ 'ਚ ਰਹਿ ਕੇ ਅਸੀਂ ਮੂਹਰੇ ਜਾਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਰਸਤਾ ਆਪ ਖੋਲ ਦਿਓ, ਨਹੀਂ ਸਾਡੇ ਨੌਜਵਾਨ ਅਸੀਂ ਮੂਹਰੇ ਹੋ ਕੇ ਆਪੇ ਖੋਲ ਲਾਂਗੇ। ਤਾਂ ਇਸ ਕਰਕੇ ਆਹ ਕਾਹਲੀ ਨਾ ਕਰੋ। ਹਮੇਸ਼ਾ ਸਰਕਾਰ ਦੀ ਕੋਸ਼ਿਸ਼ ਹੁੰਦੀ ਆ ਆਪਾਂ ਨੂੰ ਖੰਡਿਆਉਣ ਦੀ।